ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਰਾਵੀ ਦਰਿਆ ਦੇ ਵਿੱਚ ਪਾਣੀ ਛੱਡੇ ਜਾਣ ਦਾ Alert ਹੈ ਔਰ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਐਸਡੀਐਮ ਡੇਰਾ ਬਾਬਾ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਕੀ Alert ਕੀ ਹੈ?
Alert ਹੈਗਾ ਹੈ ਕਿ ਜਿਹੜਾ ਆਪਣਾ ਪਿੱਛੋਂ ਤੁਹਾਨੂੰ ਸਭ ਨੂੰ ਪਤਾ ਹੈਗਾ ਕਿ 2-3 ਦਿਨ ਪਿੱਛੇ ਮੀਂਹ ਪਿਆ ਹੈ ਕਾਫੀ, ਤੇ ਹੁਣੇ ਵੀ ਪੈਂਦਾ ਜਾ ਰਿਹਾ ਵਾ, ਤੇ ਉੱਪਰੋਂ ਵੀ ਪਾਣੀ ਭਰ ਰਿਹਾ ਹੈਗਾ ਤੇ ਸਾਡੇ ਵੀ ਮਾੜਾ ਮਾੜਾ ਮੀਂਹ ਨਾਲ ਫਰਕ ਪੈ ਰਿਹਾ। ਆਪਣੇ ਕਈ ਪਿੰਡਾਂ 'ਚ ਹੌਲੇ ਹੌਲੇ ਪਾਣੀ ਵੱਧ ਸਕਦਾ ਹੈਗਾ। ਉੱਪਰੋਂ ਸਾਨੂੰ ਇੰਟੀਮੇਸ਼ਨ ਹੈਗੀ ਹੈ ਕਿ ਪਾਣੀ ਛੱਡਾ ਜਾਊਗਾ, ਓਨਾ ਨਹੀਂ ਹੋਊਗਾ ਜਿੰਨਾ 26-27 ਦੇ ਲੈਵਲ ਦਾ ਸੀਗਾ ਤਰੀਕ ਦੀ, ਬਟ ਹੁਣ ਫਿਰ ਵੀ ਕਾਫੀ ਹਾਈ ਅਲਰਟ ਹੈਗਾ। ਸਭ ਨੂੰ ਚੌਕੰਨਾ ਰਹਿਣਾ ਚਾਹੀਦਾ ਹੈਗਾ। ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਬਟ ਐਟਲੀਸਟ ਆਪਾਂ ਅਲਰਟ ਰਹੀਏ। ਮੈਂ ਕੁਝ ਪਿੰਡਾਂ ਦੇ ਨਾਮ ਤੁਹਾਡੇ ਨਾਲ ਸਾਂਝਾ ਕਰ ਦਿੰਦਾ ਜਿਨ੍ਹਾਂ ਤੇ ਸਾਨੂੰ ਇੰਟੀਮੇਸ਼ਨ ਆਈ ਹੈ ਕਿ ਰਿਸਕ ਵਾਧੂ ਹੈਗਾ। ਸੇ ਉਹ ਵਾਲੇ ਪਿੰਡ ਆਪਣੇ ਹੈਗੇ ਹੈ ਹਰੂਵਾਲ, ਖਾਸਾਵਾਲੀ, ਪੱਖੋਕੇ, ਰੱਟਰ ਚੱਟਰ, ਧਰਮਕੋਟ ਪੱਤਨ ਤੇ ਨੇੜੇ ਤੇੜੇ ਦੇ ਜਿਹੜੇ ਵੀ ਪਿੰਡ ਨੇ। ਤੇ ਆਪਾਂ ਨੂੰ ਇਸ ਬਾਤ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਵੀ ਬੰਦਾ ਚਾਹੁੰਦਾ ਹੈ ਕਿ ਉਹਨਾਂ ਨੂੰ ਆਪਾਂ ਇਵੈਕੂਏਟ ਕਰ ਲਈਏ, ਸਾਡੇ ਇਵੈਕੂਏਸ਼ਨ ਸੈਂਟਰਸ ਜਿਹੜੇ ਹੈਗੇ ਆ ਉਹ ਰੈਡੀ ਨੇ। ਸਾਡੇ ਡੇਰਾ ਬਾਬਾ ਨਾਨਕ 'ਚ ਹੀ ਸਾਡਾ ਟਰਾਮਾ ਸੈਂਟਰ ਹੈਗਾ, ਸਾਡਾ ਗਵਰਨਮੈਂਟ ਗਰਲਸ ਸਕੂਲ ਹੈਗਾ, ਸ਼ਾਹਪੁਰ ਜਾਜਨ 'ਚ ਸਾਡਾ ਇੱਕ ਇਵੈਕੂਏਸ਼ਨ ਸੈਂਟਰ ਹੈਗਾ ਤੇ ਤੁਹਾਨੂੰ ਇੱਥੇ ਗੁਰਦੁਆਰੇ ਸਾਹਿਬ ਵੀ ਹੈਗਾ। ਤੇ ਤੁਹਾਨੂੰ ਜੇ ਕੋਈ ਵੀ ਚੀਜ਼ ਦੀ ਲੋੜ ਹੈ ਇਸ ਟਾਈਮ ਤੇ ਕਿ ਜੀ ਆਪਾਂ ਹੁਣ ਬਾਹਰ ਆਉਣਾ ਚਾਹੁੰਦੇ ਹਾਂ, ਆਪਾਂ ਤੁਹਾਡੇ ਨਾਲ ਹੈ। ਸਾਡੀਆਂ ਬੋਟਸ ਪੂਰਾ ਟਾਈਮ ਐਕਟਿਵ ਹੈ, ਮੈਡੀਕਲ ਟੀਮਸ ਪੂਰਾ ਟਾਈਮ ਐਕਟਿਵ ਹੈ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋ, ਤੁਰੰਤ ਕੰਟੈਕਟ ਕਰੇ। ਤੇ ਇਸ ਟਾਈਮ ਤੇ ਤੁਸੀਂ ਆਪਣੇ ਕੋਲ ਆਪਣਾ ਸਮਾਨ, ਰਾਸ਼ਨ ਰੈਡੀ ਰੱਖਣ ਕਿ ਹੋ ਸਕਦਾ ਹੈ ਕਿ ਵਾਟਰ ਲੈਵਲ ਰਾਈਜ਼ ਕਰੇ।
ਸਰ, ਇਹ ਇੱਕ ਗੱਲ ਦੱਸੋ ਕਿ ਕਿੰਨਾ ਪਾਣੀ ਛੱਡੇ ਜਾਂਦਾ, ਤੁਹਾਨੂੰ ਇਨਫੋਰਮੇਸ਼ਨ ਫਿਲਹਾਲ?
ਉਹ ਸਾਨੂੰ ਆਪਾਂ ਪੁੱਛਿਆ ਸੀਗਾ, ਹਜੇ ਐਗਜ਼ੈਕਟ ਅਪਡੇਟ ਨਹੀਂ ਹੈ ਕਿ ਪਾਣੀ ਐਗਜ਼ੈਕਟਲੀ ਕਿੰਨਾ ਛੱਡਾ ਜਾਊਗਾ, ਬਟ ਇੰਨਾ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਜਿੰਨਾ ਪਿਛਲੀ ਵਾਰ ਛੱਡਿਆ ਸੀ ਉਹ ਤੋਂ ਘੱਟ ਹੈ। ਤੇ ਜਿਹੜੇ ਲੋ ਲਾਈਂਗ ਏਰੀਆਜ਼ ਹੈ ਸਾਡੇ, ਲੋ ਲਾਈਂਗ ਜਿਹੜੇ ਪਿੰਡ ਨੇ ਥੱਲੇ ਨੂੰ, ਉਹਨਾਂ ਵਿੱਚ ਪਾਣੀ ਭਰਨ ਦਾ ਥੋੜ੍ਹਾ ਜਿਹਾ ਚਾਂਸ ਹੈਗਾ। ਜਿਹੜੇ ਉੱਤੇ ਦੇ ਪਿੰਡ ਹੈ ਉਹ ਸੇਫ ਹੋ ਸਕਦੇ।
ਜਿਹੜਾ ਪਾਣੀ ਭਰੇਗਾ, ਡੇਂਜਰ ਲੈਵਲ ਹੈ ਉਸ ਤੋਂ ਨੀਚੇ ਰਹੇਗਾ ਜਾਂ ਉੱਪਰ ਰਹਿੰਦੇ?
ਪਾਣੀ ਤਾਂ ਜੀ ਡੇਂਜਰ ਲੈਵਲ ਤੋਂ ਉੱਤੇ ਹੀ ਰਹੇਗਾ, ਬਟ ਸਾਨੂੰ ਇਹਦੇ 'ਚ ਪੈਨਿਕ ਕਰਨ ਦੀ ਲੋੜ ਨਹੀਂ ਹੈ। ਹੁਣ ਪਾਣੀ ਦਾ ਜਿਹੜਾ ਕਰੰਟ ਹੈਗਾ ਉਹ ਥੋੜ੍ਹਾ ਚੇਂਜ ਹੋ ਗਿਆ ਤੇ ਉਨਾ ਜ਼ਿਆਦਾ ਡੈਮੇਜ ਨਹੀਂ ਹੋਗਾ, ਬਟ ਇਹ ਜ਼ਰੂਰ ਹੋ ਸਕਦਾ ਹੈ ਕਿ ਪਾਣੀ 2-2, 3-3 ਫੁੱਟ ਲੋ ਲਾਈਂਗ ਏਰੀਆਜ਼ 'ਚ ਆ ਜਾਏ ਤੇ ਸਾਨੂੰ ਇਸ ਟਾਈਮ ਧਿਆਨ ਰੱਖਣਾ ਪਊਗਾ, ਕਿਉਂਕਿ ਹੁਣ ਇਨਫੈਕਸ਼ਨਸ ਵੀ ਸਪਰੈਡ ਕਰ ਰਹੀ ਹੈ। ਤੇ ਮੈਸੇਜ ਆਪਾਂ ਪਹੁੰਚਾਈਏ ਕਿ ਆਪਾਂ ਇੱਧਰ ਉੱਧਰ ਬਾਹਰ ਨਾ ਘੁੰਮੀਏ, ਆਪਾਂ ਜੇ ਰਹਿਣਾ ਹੈ ਤੇ ਘਰ 'ਚ ਸਿਕਿਉਰਲੀ ਰਹੀਏ ਤੇ ਬਾਕੀ ਸਭ ਨੂੰ ਵੀ ਆਸ-ਪਾਸ ਕਰ ਸਕਦੇ ਹਾਂ ਤਾਂ ਆਪਾਂ ਅਲਰਟ ਕੀਜੀਏ।
ਜਿਨ੍ਹਾਂ ਪਿੰਡਾਂ ਦਾ ਤੁਸੀਂ ਨਾਮ ਲਿਆ, ਇਹਨਾਂ ਦੇ ਪਿੰਡਾਂ ਦੇ ਲੋਕਾਂ ਨੂੰ ਚਾਹੀਦਾ ਕਿ ਆਪਣੇ ਸੇਫ ਜਗ੍ਹਾ ਜਿਹੜੇ ਉੱਥੇ ਚਲੇ ਜਾਣ ਜਾਂ ਉੱਥੇ ਆਪਣੇ ਘਰਾਂ ਦੇ ਵਿੱਚ ਰਹਿਣ?
ਮੈਂ ਤਾਂ ਜੀ ਪਰਸਨਲੀ ਚਾਹਾਂਗਾ ਕਿ ਤੁਸੀਂ ਇਵੈਕੂਏਟ ਕਰਕੇ ਸਾਡੇ ਇਵੈਕੂਏਸ਼ਨ ਸੈਂਟਰਸ ਆ ਜਾਓ, ਕਿਉਂਕਿ ਇੱਥੇ ਸਾਡੇ ਕੋਲ ਸਾਰੀ ਫੈਸਿਲਿਟੀਜ਼ ਹੈਗੀ ਹੈ। ਸਾਡੇ ਕੋਲ ਗੱਦੇ ਹੈਗੇ ਆ, ਸਾਡੇ ਕੋਲ ਵਾਸ਼ਰੂਮ ਹੈਗੇ ਆ, ਸਾਡੇ ਕੋਲ ਪਾਣੀ ਹੈ, ਸਾਡੇ ਕੋਲ ਖਾਣਾ ਹੈ। ਕਿਉਂਕਿ ਆਪਾਂ ਕਦੇ ਵੀ, ਇਹ ਨੇਚਰ ਹੈਗੀ ਹੈ, ਇਹ ਦਰਿਆ ਹੈਗਾ, ਇਹ ਪਾਣੀ ਹੈਗਾ, ਆਪਾਂ ਕਦੇ ਵੀ ਪੱਕਾ ਨਹੀਂ ਕਹਿ ਸਕਦੇ ਕਿ ਕਿੰਨਾ ਪਾਣੀ ਆਊਗਾ। ਸਾਨੂੰ ਪਹਿਲੇ ਵੀ ਐਕਸਪੈਕਟੇਸ਼ਨ ਨਹੀਂ ਸੀ ਕਿ ਇੰਨਾ ਪਾਣੀ ਛੱਡਿਆ ਜਾਊਗਾ, ਤੇ ਇਸ ਲਈ ਇਹ ਟਾਈਮ ਹੈਗਾ ਕਿ ਆਪਾਂ ਅਲਰਟ ਰਹੀਏ ਤੇ ਆਪਾਂ ਇਵੈਕੂਏਟ ਕਰੀਏ।
ਇਹ ਆਪਣੀ ਜਿਹੜੀ ਤਿਆਰੀ ਹੈ ਪ੍ਰਸ਼ਾਸਨ ਦੀ ਪੂਰੀ ਹੈ?
ਬਿਲਕੁਲ ਜੀ, ਸਾਡੀ ਪੂਰੀ ਤਿਆਰੀ ਹੈਗੀ ਹੈ। ਆਪਣੇ ਕੋਲ ਸਾਰੇ ਸਪਲਾਈਜ਼ ਹੈਗੇ ਹੈ ਜਿਹੜੇ ਵੀ ਰਿਕੁਆਇਰਡ ਹੈ, ਕਿ ਜਿੰਨੇ ਵੀ ਲੋਕ ਇਵੈਕੂਏਟ ਹੋਣਾ ਚਾਹੁੰਦੇ ਹੈ, ਮੋਸਟ welcome. ਹਮਾਰਾ ਸਾਰੀ ਤਿਆਰੀ ਹੈ ਇੱਥੇ ਐਂਡ we are ready. ਜੋ ਵੀ ਆਣਾ ਚਾਹੁੰਦਾ ਹੈ, ਪਲੀਜ਼ ਕੰਟੈਕਟ।
ਡੇਰਾ ਬਾਬਾ ਨਾਨਕ ਤੋਂ।